ਆਪਣੇ ਪਿਓ ਦੇ ਹੱਥ ਵੇਖ, ਉਹਦਾ ਪਸੀਨਾ ਵੇਖ, ਉਹਦੀ ਮਿਹਨਤ ਵੇਖ, ਕਿੰਨੇ ਕਿੰਨੇ ਘੰਟੇ ਉਹ ਮਿਹਨਤ ਕਰਦਾ ਤੇਰੀਆਂ ਰੀਝਾਂ ਪੂਰੀਆਂ ਕਰਨ ਵਾਸਤੇ। ਇੱਕ ਵਾਰੀ ਆਪਣੇ ਬਾਪ ਵੱਲ ਤਾਂ ਵੇਖ। ਤੇ ਬੱਚਾ ਜੇ ਕਿਤੇ ਸੱਚੀ ਥੜਕਣ ਵੀ ਲੱਗੇ ਨਾ, ਥੜਕਣ ਵੀ ਲੱਗੇ, ਤੇ ਮਾਂ ਦੀਆਂ ਉਹਨਾਂ ਟਕੋਰਾਂ ਨਾਲ ਬੱਚਾ ਫੇਰ ਸਹੀ ਲਾਈਨ ਤੇ ਆ ਜਾਂਦਾ। ਜਿੱਥੇ ਬੰਦੇ ਨੇ ਕੰਮ ਸਿੱਧਾ ਕੀਤਾ ਹੀ ਨਹੀਂ, ਉੱਥੇ ਮਾਂ ਸਮਝਾਊ ਕਿਵੇਂ ਜੀ? ਸਮਝਾ ਸਕਦੀ ਹੈ ਜੀ? ਨਹੀਂ ਸਮਝਾ ਸਕਦੇ। ਕਹਿੰਦੇ ਬਹੁ ਪਰਪੰਚ ਕਰ ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ। ਇੱਕ ਜਣਾ ਉੱਠੋ ਜੀ ਇੱਧਰ। ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ। ਹੇ ਭਗਤ ਕਬੀਰ ਕਹਿੰਦੇ ਧਰਮ, ਜੇ ਤੂੰ ਗ੍ਰਸਤੀ ਬਣਨਾ ਤੇ ਧਰਮੀ ਬਣੀ। ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਜੇ ਗ੍ਰਸਤੀ ਬਣਨਾ ਤੇ ਧਰਮੀ ਬਣੀ, ਜੇ ਵਿਆਹ ਕਰਾਉਣ ਲੱਗਾ ਨਾ ਤੇ ਧਰਮੀ ਬਣੀ, ਜੇ ਗ੍ਰਸਤੀ ਬਣਨ ਲੱਗਾ ਤੇ। ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ, ਮਹਾਂਪੁਰਸ਼ ਬਾਬਾ ਕਬੀਰ ਜੀ ਨੇ। ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੇਂ, ਸੁਤ ਦਾਰਾ ਪੈ ਆਨ ਲੁਟਾਵੇਂ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਹੇ ਮੇਰਿਆ ਭੁੱਲਿਆ ਮਨਾ, ਕਪਟ ਨਾ ਕਰ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਪਤਾ ਤੈਨੂੰ ਕਿਉਂ ਸਮਝਾ ਰਹੇ ਭਗਤ ਕਬੀਰ ਜੀ? ਕਹਿੰਦੇ ਜੇ ਤੂੰ ਪਰਪੰਚ ਕਰੇਂਗਾ, ਘਰ ਦੇ ਤੇ ਸੁੱਤੇ ਹੋਣੇ ਆ ਖਾ ਕੇ, ਲੇਖਾ ਤੈਨੂੰ ਦੇਣਾ ਪੈਣਾ। ਮੰਨ ਲਓ ਹੁਣ ਜਿਹਨੇ ਠੱਗੀ ਮਾਰੀ ਆ, ਬੋਝ ਤੇ ਉਹਦੇ ਮਨ ਤੇ ਆ, ਜਿਨ੍ਹਾਂ ਨੂੰ ਲਿਆ ਕੇ ਖਵਾਤਾ ਉਹ ਤੇ ਸੁੱਤੇ, ਉਹਨਾਂ ਨੂੰ ਥੋੜ੍ਹਾ ਪਤਾ ਪਾਪਾ ਜੀ ਕਿੱਦਾਂ ਲੈ ਕੇ ਆਏ ਆ। ਹੁਣ ਐਗਜ਼ਾਮਪਲ ਦੇਵਾਂ, ਮੰਨ ਲਓ ਹੁਣ ਤੁਸੀਂ ਘਰ ਦੇ ਮੁਖੀ ਹੋ, ਤੁਸੀਂ ਕਿਸੇ ਨਾਲ ਧੋਖਾ ਕਰਕੇ ਲਿਆ ਕੇ ਤੇ ਨਿਆਣਿਆਂ ਨੂੰ ਦੇ ਦਿੱਤਾ, ਨਿਆਣੇ ਤੇ ਖਾ ਕੇ ਸੁੱਤੇ ਆ, ਨਿਆਣੇ ਦੇ ਪੇਸਟਰੀਆਂ, ਬਰਗਰ, ਵਧੀਆ ਵਧੀਆ ਪਕਵਾਨ ਖਾ ਕੇ ਉਹ ਤੇ ਘਰਾੜੇ ਮਾਰਨ ਡੇ, ਐ ਆਨੰਦ ਲੈ ਕੇ ਸੁੱਤੇ ਆ। ਤੇ ਪਾਪਾ ਜੀ ਉੱਠ ਕੇ 2 ਵਜੇ ਦੇ ਬੈਠੇ, ਤਰੇਲੀਆਂ ਆਉਣ ਡਈਆਂ ਵੀ ਜਿਹਦੇ ਨਾਲ ਠੱਗੀ ਮਾਰ ਕੇ ਬੈਠਾ, ਜਿਹਦੇ ਨਾਲ ਧੋਖਾ ਕੀਤਾ ਯਾਰ, ਗਲਤ ਕਰ ਆਇਆ ਮੈਂ, ਇੱਦਾਂ ਨਹੀਂ ਸੀ ਕਰਨਾ ਚਾਹੀਦਾ ਯਾਰ, ਉਹ ਵੀ ਤੇ ਇਨਸਾਨ ਸੀ। ਹੁਣ ਲੇਖਾ ਕਿਹਨੂੰ ਦੇਣਾ ਪੈ ਰਿਹਾ ਭਲਾ? ਘਰ ਵਾਲੀ ਨੂੰ, ਘਰ ਵਾਲੇ ਨੂੰ, ਪੁੱਤਾਂ ਨੂੰ, ਉਹ ਤਾਂ ਸੁੱਤੇ ਨੇ। ਹਿਸਾਬ ਕਿਤਾਬ ਤਾਂ ਤੈਨੂੰ ਦੇਣਾ ਪੈ ਰਿਹਾ। ਉਦੋਂ ਤੂੰ ਪੱਲਾ ਫੜ ਕੇ ਆਖਿਆ ਸੀ ਜ਼ਿੰਮੇਵਾਰੀ ਮੈਂ ਨਿਭਾਵਾਂਗਾ, ਤੈਨੂੰ ਯੋਗਵਾਰ ਚੁਣਿਆ ਸੀ ਪਰਿਵਾਰ ਨੇ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲੈਂਦੇ, ਉਦੋਂ ਕੀ ਸ਼ਬਦ ਵਰਤੇ ਜਾਂਦਾ? ਆਪਾਂ ਸਾਰੇ ਗ੍ਰਸਤੀ ਹਾਂ ਜੀ, ਕਈਆਂ ਦੇ ਪੁੱਤਾਂ ਧੀਆਂ ਦੇ ਵਿਆਹ ਹੋ ਗਏ, ਕਈਆਂ ਦੇ ਜੇ ਹੋਣੇ ਆ। ਉਦੋਂ ਕੀ ਬੋਲਿਆ ਜਾਂਦਾ ਕਿ ਯੋਗ ਵਰ ਚੁਣ ਕੇ, ਮਤਲਬ ਮੈਂ ਜ਼ਿੰਮੇਵਾਰੀ ਚੱਕਦਾ ਜੀ, ਮੈਂ ਇੱਜ਼ਤ ਆਬਰੂ ਧਰਮ ਈਮਾਨ ਦੇ ਨਾਲ ਇਹ ਚੀਜ਼ਾਂ ਨਿਭਾਵਾਂਗਾ। ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈਂ, ਸੁਤ ਦਾਰਾ ਪੈ ਆਨ ਲੁਟਾਵੈਂ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਜਦੋਂ ਬੰਦਾ ਗਲਤ ਕੰਮ ਕਰਦਾ ਨਾ, ਤਨ ਛਿੱਜਦਾ ਉਹਦਾ। ਤੁਸੀਂ ਤਜਰਬਾ ਕਰਕੇ ਵੇਖਿਓ ਜੀ, ਕਈ ਬੰਦੇ ਨਾ ਤੁਹਾਨੂੰ 80-90 ਸਾਲ ਦੀ ਉਮਰ ਤੱਕ ਵੀ ਖਿੜੇ ਰਹਿੰਦੇ ਆ। ਉਹ ਬੰਦੇ ਨੂੰ ਕੋਈ ਪੁੱਛੇ ਨਾ ਉਮਰ ਕਿੰਨੀ ਬਾਪੂ ਜੀ, ਕਹਿੰਦਾ ਕਾਕਾ ਕਿੰਨੀ ਹੋਊ ਤੇਰੇ ਹਿਸਾਬ ਨਾਲ? ਕਹਿੰਦਾ ਬਾਪੂ ਜੀ 70 ਕੁ ਲੱਗਦੀ ਹੈ। ਕਹਿੰਦਾ ਪੁੱਤਰ 90 ਪਲੱਸ ਕਰ ਗਿਆ ਮੈਂ। ਕਿਉਂ ਭਲਾ? ਉਹਦੇ ਪਿੱਛੇ ਕਾਰਨ ਆ, ਜਦੋਂ ਬੰਦਾ ਖਿੜਿਆ ਰਹਿੰਦਾ ਨਾ, ਤੁਸੀਂ ਉਮਰ ਵੀ ਲੁਕਾਉਣ ਲੱਗ ਪੈਂਦੇ ਜੀ। ਤੁਸੀਂ ਤਜਰਬਾ ਕਰਕੇ ਵੇਖੋ, ਤੁਸੀਂ ਚੰਗੇ ਕੰਮ ਕਰਨੇ ਸ਼ੁਰੂ ਕਰ ਦਿਓ, ਤੁਹਾਡੀ ਸਕਿਨ ਵੀ ਖੁਸ਼ ਰਹੇਗੀ, ਤੁਹਾਡਾ ਆਪਣੇ ਆਪ ਹੀ ਤੁਹਾਡਾ ਕੱਲਾ ਕੱਲਾ ਅੰਗ ਦਾ ਪਾਰਟ ਜਿਹੜਾ ਨਾ ਉਹ ਆਪਣੀ ਜਗ੍ਹਾ ਸਹੀ ਵਰਕ ਕਰੇਗਾ। ਜਦੋਂ ਤੁਸੀਂ ਪੁੱਠਾ ਸੋਚਣਾ, ਗਲਤ ਕੰਮ ਕਰਨੇ ਆ, ਤੇ ਲੀਵਰ ਨੇ ਕੀ ਕਰਨਾ ਫਿਰ? ਲੀਵਰ ਤੇ ਫੈਟੀ ਹੋਣਾ ਹੀ ਹੋਣਾ। ਕੱਲਾ ਕਿਤੇ ਗਲਤ ਚੀਜ਼ਾਂ ਖਾਣ ਦੇ ਨਾਲ ਹੀ ਥੋੜ੍ਹਾ ਲੀਵਰ ਫੈਟੀ ਹੁੰਦਾ ਹੈ, ਗਲਤ ਸੋਚਣ ਨਾਲ ਵੀ ਹੁੰਦਾ ਹੈ। ਤੁਹਾਡੇ ਗੁਰਦੇ ਕੰਮ ਕਰਨੇ ਜਵਾਬ ਦੇ ਜਾਂਦੇ। ਜਦੋਂ ਬੰਦਾ 24 ਘੰਟੇ ਟੈਨਸ਼ਨਾਂ ਤੇ ਪ੍ਰੈਸ਼ਰ ਚੱਕੀ ਫਿਰਦਾ ਦਿਮਾਗ ਦੇ ਵਿੱਚ, ਅੱਛਾ ਉਹ ਵੀ ਟੈਨਸ਼ਨਾਂ ਚੱਕੀ ਫਿਰਦਾ ਜਿਨ੍ਹਾਂ ਦਾ ਮਤਲਬ ਹੀ ਕੋਈ ਨਹੀਂ। ਇੱਕ ਤੇ ਹੁੰਦਾ ਨਾ ਸੱਚੀ ਵੀ ਤੇਰੇ ਸੋਚਣ ਨਾਲ ਕੋਈ ਹੱਲ ਹੋ ਜਾਣਾ, ਬਿਨਾਂ ਵਜ੍ਹਾ ਹੀ ਬੰਦਾ ਆਪਣੇ ਬੋਝ ਮਨ ਦੇ ਉੱਤੇ ਲੈ ਕੇ ਬੈਠਾ ਹੋਇਆ। ਸਤਿਗੁਰੂ ਜੀ ਰਿਲੈਕਸ ਰਹੇ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਇਹ ਨਫੇ ਨੁਕਸਾਨ ਜ਼ਿੰਦਗੀ ਦਾ ਹਿੱਸਾ ਨੇ। ਅਸੀਂ ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰੀਏ, ਉਹਨਾਂ ਵਡੇਰਿਆਂ ਦੀ ਸੰਗਤ ਕਰੀਏ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਦੁੱਖ ਤਕਲੀਫਾਂ ਭੁੱਖਾਂ ਤ੍ਰੇਹਾਂ ਕੱਟੀਆਂ। ਅੱਜ ਤਾਂ ਬੜਾ ਸੁੱਖ ਹੈ ਪਿਆਰਿਓ, ਪੁਰਾਣੇ ਸਮੇਂ ਦੇ ਵਿੱਚ ਇੰਨੀਆਂ ਸਹੂਲਤਾਂ ਨਹੀਂ ਸੀ ਹੈਗੀਆਂ, ਹੁਣ ਤਾਂ ਸਹੂਲਤਾਂ ਹੀ ਬਹੁਤ ਨੇ। ਆ ਬਜ਼ੁਰਗ ਬੈਠੇ ਨੇ, ਕਦੀ ਕਿਸੇ ਬੰਦੇ ਨੇ 20-30 ਕਿਲੋਮੀਟਰ ਘਰੋਂ ਦੂਰ ਜਾਣਾ ਹੁੰਦਾ ਸੀ, ਬੰਦੇ ਨੂੰ ਇਹ ਟੈਨਸ਼ਨ ਪਈ ਹੁੰਦੀ ਸੀ ਕਦੋਂ ਜਾਊਂਗਾ ਤੇ ਕਦੋਂ ਸ਼ਾਮਾਂ ਤੱਕ ਮੈਂ, ਪਹਿਲੀ ਗੱਲ ਤਾਂ ਮੁੜਿਆ ਨਹੀਂ ਜਾਣਾ। ਤੇ ਅੱਜ ਤੇ ਬੰਦਾ ਸਾਧਨ ਕੋਲ ਆ, ਬੰਦਾ 100-200 ਕਿਲੋਮੀਟਰ ਰਿਸ਼ਤੇਦਾਰਾਂ ਨੂੰ ਮਿਲ ਕੇ ਵੀ ਸ਼ਾਮਾਂ ਨੂੰ, ਬੋਲੋ ਜੀ, ਤੇ ਚੰਗੀ ਗੱਡੀ ਹੈਗੀ ਆ, ਚੰਗਾ ਖਾਣ ਪੀਣ ਲਈ ਹੈਗਾ, ਫੇਰ ਪਤਾ ਕੀ ਆਂਦਾ, ਦੁੱਖ ਬੜੇ ਸਾਡੀ ਜ਼ਿੰਦਗੀ। ਜੇ ਸੱਚੀ ਸਾਡੇ ਬਜ਼ੁਰਗ ਜਿਹੜੇ 80-90 ਤੋਂ ਪਹਿਲਾਂ ਚਲੇ ਗਏ ਨਾ ਦੁਨੀਆ ਤੋਂ, ਜੇ ਉਹ ਸੱਚੀ ਆ ਜਾਣ ਨਾ, ਉਹ ਕਹਿਣਗੇ ਇਹਨੂੰ ਦੁੱਖ ਕਹਿੰਦੇ ਹੋ ਤੁਸੀਂ, ਇੰਨੀਆਂ ਤੁਹਾਡੇ ਕੋਲ ਸਹੂਲਤਾਂ ਨੇ, ਅਸੀਂ ਤਾਂ ਪੋਚੇ ਫੇਰ ਫੇਰ ਕੇ ਮਰ ਗਏ, ਅਸੀਂ ਤਾਂ ਕੋਠੇ ਲਿਪ ਲਿਪ ਕੇ ਮਰ ਗਏ। ਹੁਣ ਦੱਸੋ ਜਿਹਨੇ ਕੋਠੀ ਪਾ ਲਈ ਉਹਨੂੰ ਮੁੜ ਕੇ ਲਿਪਣ ਦੀ ਲੋੜ ਹੈਗੀ ਭਲਾ? ਬੋਲ ਕੇ ਦੱਸਿਓ ਜੀ। ਜਿਹਨੇ ਇੱਕ ਵਾਰੀ ਕੋਠੀ ਪਾ ਲਈ ਮੁੜ ਕੇ ਉਹਨੂੰ ਪੋਚਾ ਫੇਰਨ ਦੀ ਲੋੜ ਹੈਗੀ ਭਲਾ ਕੋਠੀ ਦੀ ਛੱਤ ਤੇ? ਬੋਲੋ ਭਾਈ ਗੁਰੂ ਕੇ ਸਿੱਖੋ, ਲੋੜ ਹੈਗੀ ਉਹਨੂੰ ਭਲਾ? ਤੇ ਉਹ ਤੇ ਵਿਚਾਰੇ ਜੇ ਪੋਚਾ ਫੇਰ ਕੇ ਬੀਬੀਆਂ ਹਟਦੀਆਂ ਸੀ, ਮੀਂਹ ਫੇਰ ਪੈ ਜਾਂਦਾ ਸੀ। ਤੇ ਅੱਜ ਸਾਡੇ ਜੇ ਕਿਤੇ ਮੀਂਹ ਪੈਂਦਾ ਹੋਵੇ ਤਾਂ ਆਪਣੇ ਕਹਿੰਦੇ ਪਕੌੜੇ ਕੱਢ ਲਓ, ਉਤੋਂ ਮੀਂਹ ਪੈਣ ਡਿਆ, ਉੱਤੋਂ ਥੱਲੇ ਕੀ ਕਹਿੰਦੇ ਜੀ, ਉੱਚੀ ਬੋਲੋ ਭਾਈ, ਪਕੌੜੇ ਕੱਢ ਲਓ। ਤੇ ਪੁਰਾਣਿਆਂ ਨੂੰ ਵਿਚਾਰਿਆਂ ਨੂੰ ਉੱਧਰੋਂ ਮੀਂਹ ਪੈਂਦਾ ਹੁੰਦਾ ਸੀ, ਪਕੌੜੇ ਸੁੱਝਦੇ ਹੁੰਦੇ ਸੀ, ਉਹ ਆਂਹਦੇ ਹੁੰਦੇ ਵੀ ਦਬਦਾ ਪ੍ਰਬੰਧ ਕਰੋ, ਹੁਣ ਰਾਤ ਸੌਣਾ ਕਿੱਥੇ ਜੇ, ਬਾਲਣ ਵੀ ਗਿੱਲਾ ਕਰ ਬੈਠੇ, ਰੋਟੀ ਕਿੱਦਾਂ ਖਾਣੀ ਜੀ ਹੁਣ ਆਪਾਂ। ਹੁਣ ਸਿਲੰਡਰ ਆ ਗਏ, ਪਿੰਡਾਂ 'ਚ ਹੀ ਗੱਡੀਆਂ ਆ ਜਾਂਦੀਆਂ। ਇੰਨੇ ਸੁੱਖ ਸਹੂਲਤਾਂ ਤੋਂ ਬਾਅਦ ਵੀ ਪਤਾ ਕੀ ਆਂਦੇ ਆ, ਤਿਊੜੀਆਂ ਵੇਖੋ ਬੰਦੇ ਦੇ ਮੱਥੇ ਤੇ।
ਤੁਸੀਂ ਬੰਦਿਆਂ ਦੇ ਹਾਲਾਤ ਵੇਖੋ, ਪੁਰਾਣੇ ਬਜ਼ੁਰਗ ਵਿਚਾਰੇ ਫਲੇ ਗਾਹ ਛੱਡੇ, ਦਿਹਾੜੀਆਂ ਕਰ ਛੱਡੀਆਂ ਉਹਨਾਂ ਨੇ, ਕੱਪੜੇ ਵੀ ਉਹਨਾਂ ਕੋਲ ਓਨੇ ਕੁ ਹੁੰਦੇ ਸੀ। ਹੁਣ ਤਾਂ ਸਭ ਕੁਝ ਵਧੀਆ ਸਾਡੇ ਕੋਲ, ਫਿਰ ਵੀ ਬੰਦਾ ਦੁਖੀ ਤੇ ਕਲਪਿਆ ਪਿਆ। ਪਤਾ ਕਿਉਂ? ਉਹਦਾ ਕਾਰਨ ਪਤਾ ਕੀ ਆ? ਜਿੰਨਾ ਮਟੀਰੀਅਲ ਵਧੇਗਾ ਨਾ, ਉਨੀ ਤੁਹਾਡੀ ਬੇਚੈਨੀ ਵੀ ਵਧੇਗੀ। ਇਹ ਤਜਰਬਾ ਕਰਕੇ ਵੇਖੋ, ਜਿੰਨਾ ਮਟੀਰੀਅਲ ਵਧੇਗਾ, ਮਟੀਰੀਅਲ ਤੇ ਵਧਣਾ ਹੀ ਵਧਣਾ, ਕੁਦਰਤੀ ਗੱਲ ਹੈ, ਨਵੀਂ ਤੋਂ ਨਵੀਂ ਕਾਢ ਆ ਰਹੀ ਆ, ਪਰ ਮਟੀਰੀਅਲ ਦੇ ਵਿੱਚ ਰਹਿਣਾ ਕਿੱਦਾਂ ਨਾ, ਇਹ ਆਪਾਂ ਨੂੰ ਸਿੱਖਣਾ ਪੈਣਾ ਭਾਈ। ਮਟੀਰੀਅਲ ਦੇ ਵਿੱਚ ਰਹਿ ਕੇ ਆਪਣਾ ਮਾਨਸਿਕ ਪੱਧਰ ਡਿੱਗਣ ਨਹੀਂ ਦੇਣਾ। ਮਟੀਰੀਅਲ ਉਂਗਲਾਂ ਤੇ ਨਾ ਨਚਾਵੇ, ਮਟੀਰੀਅਲ ਨੂੰ ਅਸੀਂ ਉਂਗਲਾਂ ਤੇ ਨਚਾਈਏ। ਅੱਜ ਮਟੀਰੀਅਲ ਇਨਸਾਨ ਨੂੰ ਉਂਗਲਾਂ ਤੇ ਨਚਾ ਰਿਹਾ, ਮੋਬਾਈਲ ਨਚਾ ਰਿਹਾ ਬੰਦੇ ਨੂੰ ਉਂਗਲਾਂ ਤੇ। ਕੰਪਨੀ ਨੇ ਇੱਕ ਇਹੋ ਜਿਹਾ ਪੁਰਜਾ ਬੰਦੇ ਦੇ ਹੱਥ 'ਚ ਫੜਾਇਆ, ਪਿਓ ਦੇ ਲਾਗੇ ਬੈਠਾ, ਪਿਓ ਨਾਲ ਨਹੀਂ ਗੱਲ ਕਰ ਰਿਹਾ, ਉਹਦੇ 'ਚ ਹੀ ਲੱਗਾ ਹੋਇਆ। ਉਹਨਾਂ ਨੇ ਇੱਕ ਇਹੋ ਜਿਹਾ ਪੁਰਜਾ ਬੰਦੇ ਦੇ ਹੱਥ 'ਚ ਫੜਾਤਾ, ਘਰ ਵਾਲੀ ਤੇ ਘਰ ਵਾਲਾ ਬੈਠੇ ਆ, ਬੱਚੇ ਬੈਠੇ ਆ, ਚੁੱਪ ਕਰਕੇ ਬੈਠੇ। ਤੁਸੀਂ ਵੇਖੋ ਹਾਲਾਤ ਸਾਡੇ ਸਮਾਜ ਦੇ ਅੱਜ ਕਿੱਥੇ ਬਣੇ ਪਏ ਨੇ। ਗੁਰਦੁਆਰਿਆਂ 'ਚ ਆਣ ਕੇ ਸਾਡੇ ਮੋਬਾਈਲ ਨਹੀਂ ਚੁੱਪ ਕਰਦੇ। ਕਿੰਨੇ ਐਕਸੀਡੈਂਟ ਹੋ ਰਹੇ ਨੇ, ਕਿੰਨੀਆਂ ਪ੍ਰੋਬਲਮਾਂ 'ਚ ਸਾਡਾ ਸਮਾਜ। ਮੈਂ ਨਹੀਂ ਆਂਹਦਾ ਇਹ ਚੀਜ਼ਾਂ ਮਾੜੀਆਂ, ਇਹ ਹੁਣ ਜ਼ਰੂਰਤ ਬਣ ਗਈ ਆ, ਪਰ ਇਹਨਾਂ ਨੂੰ ਇੰਨਾ ਸਿਰ ਨਾ ਚੜ੍ਹਨ ਦਿਓ ਕਿ ਬੰਦਾ ਇਹਨਾਂ ਦਾ ਗੁਲਾਮ ਹੋ ਜਾਏ। ਇਹਨਾਂ ਨੂੰ ਤੁਸੀਂ ਉਂਗਲਾਂ ਤੇ ਨਚਾਓ, ਇਹਨਾਂ ਦੀਆਂ ਉਂਗਲਾਂ ਤੇ ਆਪਾਂ ਨਾ ਨੱਚੀਏ। ਪਰ ਨੱਚ ਰਿਹਾ ਬੰਦਾ, ਸ਼ੁਰੂ ਤੋਂ ਆਦਤਾਂ ਪੈ ਗਈਆਂ। ਤੋ ਇਸ ਕਰਕੇ ਇਹਨਾਂ ਗੱਲਾਂ ਨੂੰ ਚੇਤਾ ਰੱਖੀਏ ਵੀ ਗੁਰੂ ਸਾਹਿਬ ਨੇ ਜਿਹੜਾ ਸ਼ਬਦ ਵਰਤੇ ਸੀ ਨਾ, ਬਹੁ ਪਰਪੰਚ ਕਰ ਪਰ ਧਨ ਲਿਆਵੈਂ, ਸੁਤ ਦਾਰਾ ਭਿਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰਾ ਜੀ ਪੈ ਲੀਜੈ, ਛਿਨ ਛਿਨ ਤਨ ਛੀਜੈ, ਜਰਾ ਜਨਾਵੈ। ਤੇਰੇ ਜਰਾ ਕਹਿੰਦੇ ਬੁਢੇਪੇ ਨੂੰ, ਬੁਢੇਪਾ ਮੈਨੂੰ ਦਾ ਕਮਜ਼ੋਰੀ। ਜਦੋਂ ਬੰਦਾ ਗਲਤ ਕੰਮ ਕਰਦਾ ਨਾ, ਤੁਹਾਡਾ ਮਨ ਕਮਜ਼ੋਰ ਹੁੰਦਾ, ਫਿਰ ਬੁਢੇਪਾ ਆ ਜਾਂਦਾ ਤੁਹਾਡੇ ਮਨ ਉੱਤੇ। ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਜਦੋਂ ਤੂੰ ਬੁਰਿਆਂ ਕੰਮਾਂ 'ਚ ਪੈ ਗਿਆ, ਫਸ ਗਿਆ, ਫੇਰ ਥੋੜ੍ਹਾ ਤੇਰੇ ਕਿਸੇ ਨੇ ਲਾਗੇ ਆਉਣਾ। ਬੰਦਾ ਪੁੱਠਿਆਂ ਕੰਮਾਂ 'ਚ ਫਸ ਜਾਏ ਨਾ, ਘਰ ਦੇ ਵੀ ਜਵਾਬ ਦੇ ਜਾਂਦੇ ਆ, ਭੱਜ ਜਾਂਦੇ ਛੱਡ ਕੇ, ਕਹਿੰਦੇ ਅਸੀਂ ਹੁਣ ਤੇਰਾ ਠੇਕਾ ਥੋੜ੍ਹਾ ਲਿਆ। ਬੜਿਆਂ ਲੋਕਾਂ ਨੇ ਇੰਝ ਹੋਇਆ ਜੀ, ਬੱਚੇ ਹੀ ਭੱਜ ਗਏ, ਘਰ ਦੇ ਹੀ ਭੱਜ ਗਏ, ਕਹਿੰਦੇ ਅਸੀਂ ਹੁਣ ਸਾਰੀ ਜ਼ਿੰਦਗੀ ਹੁਣ ਤੇਰੇ ਬਦਲੇ ਅਸੀਂ ਆਪਣੀ ਜ਼ਿੰਦਗੀ ਦਾ ਸਵਾਦ ਗਵਾ ਲਈਏ, ਹੁਣ ਨਿਕਲ ਗਏ, ਪਾਸੇ ਹੋ ਗਏ। ਤਬ ਤੇਰੀ ਓਕ ਬੁੱਕ ਕੋਈ ਪਾਣੀ ਉਹ ਨਾ ਪਾਵੇ, ਘੁੱਟ ਪਾਣੀ ਦਾ ਨਹੀਂ ਪੈਣਾ, ਜਾਣੀ ਕਿ ਤੇਰੇ ਲਾਗੇ ਨਹੀਂ ਅਗਲਿਆਂ ਨੇ ਆਉਣਾ। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਜੇ ਗ੍ਰਸਤੀ ਬਣਨ ਲੱਗਾ ਤੇ ਇੱਕ ਚੀਜ਼ ਦਾ ਕਮਿਟਮੈਂਟ ਕਰ ਲਾ ਵੀ ਧਰਮੀ ਬਣੀਂ। ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ, ਧਰਮੀ ਬਣੀਂ, ਚੰਗੇ ਨੇਕ ਆਚਰਣ ਨੂੰ ਜ਼ਿੰਦਗੀ 'ਚ ਲੈ ਕੇ ਆਈਂ। ਜਦੋਂ ਆਪਣੇ ਘਰ ਕੋਈ ਭੋਜਨ ਪ੍ਰਸ਼ਾਦਾ ਲੈ ਕੇ ਆਵੇਂ, ਇਹ ਧਿਆਨ ਰੱਖੀਂ ਵੀ ਇਹ ਮੇਰਾ ਹੀ ਆ, ਇਹ ਸੱਚੀ ਦੁੱਧ ਵਰਗੀ ਕਮਾਈ ਆ ਭਾਈ ਲਾਲੋ ਦੀ ਤਰ੍ਹਾਂ। ਕਬੀਰ ਜੋ ਗ੍ਰਹਿ ਕਰੈ ਤਾਂ ਧਰਮ ਕਰ। ਕਹਿੰਦੇ ਜੇ ਗ੍ਰਸਤੀ ਬਣਨਾ ਤਾਂ ਧਰਮੀ ਬਣੀ, ਨਹੀਂ ਤਾਂ ਕਰ ਬੈਰਾਗ। ਜੇ ਤੈਨੂੰ ਲੱਗਦਾ ਨਾ ਮਾੜਾ ਜਿਹਾ ਡਾਊਟ ਆ ਨਾ ਤੈਨੂੰ ਕਿ ਨਹੀਂ ਗੱਲ ਬਣਨੀ, ਤੇ ਫਿਰ ਬੈਰਾਗੀ ਬਣ ਜਾ, ਭੱਜ ਜਾ ਇੱਥੋਂ। ਅਗਲੀ ਗੱਲ ਹੋਰ ਬੜੀ ਕਮਾਲ ਦੀ ਕੀਤੀ, ਕਹਿੰਦੇ ਬੈਰਾਗੀ ਬੰਧਨ ਪਰੈ। ਜੇ ਵੈਰਾਗੀ ਬਣ ਕੇ ਫੇਰ ਬੰਧਨਾਂ 'ਚ ਪੈ ਗਿਆ, ਤਾ ਕੋ ਬੜੋ ਭਾਗ, ਤੇਰੇ ਵਰਗਾ ਤੇ ਬਦਕਿਸਮਤ ਬੰਦਾ ਹੀ ਕੋਈ ਨਹੀਂ ਮਹਾਰਾਜ ਕਹਿੰਦੇ।